ਹਾਂਜੀ ਸੰਗਤ ਜੀ, ਪਹਿਲਾਂ ਤਾਂ ਸਾਰਿਆਂ ਨੂੰ ਜੀ ਰੁੜਕੀ ਵਾਲ ਰੁੜਕੀ ਵਾਲੇ ਦੇ ਘੋੜੇ ਵੱਲੋਂ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਆਪ ਜੀ ਨੂੰ ਪਤਾ ਹੀ ਆ, ਰਾਤੀ ਆਪਾਂ ਕੱਲ ਯਾਨੀ ਕਿ ਕੱਲ ਦੁਪਹਿਰੇ ਯਾਨੀ ਕਿ ਰਾਤ ਆਪਾਂ ਰੁਕੇ ਸੀਗੇ ਗੁਰਦੁਆਰਾ ਬੌਲੀ ਸਾਹਿਬ ਗੋਇੰਦਵਾਲ ਸਾਹਿਬ, ਤੇ ਅੱਜ ਆਪਾਂ ਦਰਸ਼ਨ ਕਰਾਂਗੇ ਜੀ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੇ ਜਨਮ ਸਥਾਨ ਦੇ, ਪਾਤਸ਼ਾਹੀ ਪੰਜਵੀਂ। ਤੇ ਆਜੋ ਸੰਗਤ ਜੀ, ਦਰਸ਼ਨ ਕਰਨ ਚੱਲਦੇ ਹਾਂ ਜੀ ਗੁਰਦੁਆਰਾ ਜਨਮ ਸਥਾਨ ਧੰਨ ਧੰਨ ਗੁਰੂ ਅਰਜਨ ਸਾਹਿਬ ਜੀ, ਤੇ ਲਵਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ। ਜਿੰਨਾ ਹੋ ਸਕਿਆ ਵੀਡੀਓ ਜਰੀਏ ਆਪ ਜੀ ਨੂੰ ਵੀ ਕਰਵਾਵਾਂਗੇ ਤੇ ਜਿੰਨੀ ਜਾਣਕਾਰੀ ਇਤਿਹਾਸ ਬਾਰੇ ਹੋਈ ਤੇ ਆਪ ਜੀ ਨਾਲ ਸਾਂਝੀ ਕਰਾਂਗੇ। ਆਜੋ ਸੰਗਤ ਜੀ, ਚੱਲਦੇ ਹਾਂ ਫਿਰ ਗੁਰੂ ਘਰ ਜੀ। ਲੋ ਸੰਗਤ ਜੀ, ਕਰੋ ਜੀ ਦਰਸ਼ਨ। ਪਹੁੰਚ ਗਏ ਆਪਾਂ ਗੁਰਦੁਆਰਾ ਚੁਬਾਰਾ ਸਾਹਿਬ, ਤੇ ਆਪਾਂ ਘੋੜਾ ਆਪਣਾ ਉੱਧਰ ਹੀ ਖੜਾ ਕਰਿਆ ਜਾਂਦਾ ਆ ਆਪਣੇ ਗੁਰੂ ਘਰ ਬੌਲੀ ਸਾਹਿਬ, ਤੇ ਉੱਥੋਂ ਪੈਦਲ ਚੱਲ ਕੇ ਆ ਗਏ ਸੀ ਤੁਰ ਕੇ। ਤੇ ਬਿਲਕੁਲ ਗੁਰਦੁਆਰਾ ਬੌਲੀ ਗੁਰਦੁਆਰਾ ਬੌਲੀ ਸਾਹਿਬ ਦੇ ਨਜ਼ਦੀਕ ਹੀ ਆ ਗੁਰਦੁਆਰਾ ਚੁਬਾਰਾ ਸਾਹਿਬ, ਤੇ ਇਹੀ ਗੁਰਦੁਆਰਾ ਚੁਬਾਰਾ ਸਾਹਿਬ ਹੈ ਜੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦਾ ਜਨਮ ਸਥਾਨ ਵੀ ਆ। ਤੇ ਆ ਜਾਓ ਗੁਰਦੁਆਰਾ ਸਾਹਿਬ ਦੇ ਜਾ ਕੇ ਅੰਦਰ, ਤੇ ਆਪਾਂ ਦਰਬਾਰ ਦੇ ਵੀ ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਇਤਿਹਾਸ ਬਾਰੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆਪ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਹੈ ਜੀ ਪ੍ਰਕਾਸ਼ ਸਥਾਨ ਯਾਨੀ ਕਿ ਜਨਮ ਸਥਾਨ ਜੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ, ਸ਼ਹਿਰ ਜੀ ਗੋਇੰਦਵਾਲ ਸਾਹਿਬ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਲਵਾਓ ਗੁਰੂ ਚਰਨਾਂ 'ਚ ਹਾਜ਼ਰੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ ਤੇ ਖੁਸ਼ੀਆਂ ਬਖਸ਼ਣੀਆਂ। ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖਣ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਜੋ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਹੈ ਜੀ ਥੰਮ ਸਾਹਿਬ ਤੇ ਚੁੱਲ੍ਹਾ ਸਾਹਿਬ ਬੀਬੀ ਭਾਨੀ ਜੀ। ਇਸ ਥੰਮ ਨਾਲ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਛੋਟੀ ਅਵਸਥਾ ਵਿੱਚ ਖੇਡਿਆ ਕਰਦੇ ਸਨ ਅਤੇ ਬੀਬੀ ਭਾਨੀ ਜੀ ਇੱਥੇ ਚੁੱਲ੍ਹੇ 'ਤੇ ਪ੍ਰਸ਼ਾਦੇ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੇ ਸਨ। ਸੰਗਤ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਆਪ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਸੰਗਤ ਜੀ, ਇਹ ਸਥਾਨ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਜਨਮ ਸਥਾਨ ਵੀ ਹੈ। ਤੇ ਸੰਗਤ ਜੀ, ਇਸ ਸਥਾਨ ਨੂੰ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਪਾਤਸ਼ਾਹੀ ਤੀਸਰੀ ਗੁਰੂ ਰੂਪ ਸਾਧ ਸੰਗਤ ਜੀ, ਇਹ ਪਾਵਨ ਅਸਥਾਨ ਗੁਰੂ ਅਮਰਦਾਸ ਜੀ ਦਾ ਨਿਵਾਸ ਸਥਾਨ ਵੀ ਹੈ। ਤੇ ਸੰਗਤ ਜੀ, ਸੰਨ ਪੰਦਰਾਂ ਸੌ ਬਤਾਲੀ ਈਸਵੀ ਵਿੱਚ ਇਹ ਨਗਰ ਵਸਾਇਆ ਸੀ। ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਵੀ ਕਿਹਾ ਜਾਂਦਾ। ਸੰਗਤ ਜੀ, ਸ੍ਰੀ ਚੁਬਾਰਾ ਸਾਹਿਬ ਉਹ ਸਥਾਨ ਹੈ ਜਿੱਥੇ ਪੂਰੇ ਸੰਸਾਰ ਵਿੱਚ ਇਕਲੌਤੀ ਔਰਤ ਬੀਬੀ ਭਾਨੀ ਜੀ ਨੂੰ ਗੁਰੂ ਪੁੱਤਰੀ, ਗੁਰੂ ਪਤਨੀ, ਗੁਰੂ ਮਾਤਾ ਕਹਾਉਣ ਦਾ ਸੁਭਾਗ ਪ੍ਰਾਪਤ ਹੋਇਆ ਸੀ। ਸੰਗਤ ਜੀ, ਇੱਥੋਂ ਦੇ ਕੁਝ ਹੋਰ ਮਹੱਤਵਪੂਰਨ ਸਥਾਨ ਜਿਵੇਂ ਕਿ ਸੰਗਤ ਜੀ ਤਪ ਸਥਾਨ, ਇਸ ਸਥਾਨ 'ਤੇ ਗੁਰੂ ਅਮਰਦਾਸ ਜੀ ਬੈਠ ਕੇ ਨਾਮ ਸਿਮਰਨ ਕਰਦੇ ਸਨ। ਇੱਥੇ ਹੀ ਬੀਬੀ ਭਾਨੀ ਜੀ ਨੇ ਦਾ ਇਸ਼ਨਾਨ ਕਰਵਾਉਂਦੇ ਸਮੇਂ ਗੁਰਗੱਦੀ ਕੁੱਲ 'ਚ ਰਹੇ ਦਾ ਵਰਦਾਨ ਮੰਗਿਆ ਸੀ। ਸੰਗਤ ਜੀ, ਇਸੇ ਸਥਾਨ 'ਤੇ ਗੁਰੂ ਅਮਰਦਾਸ ਜੀ ਨੇ ਇਸ ਸਥਾਨ 'ਤੇ ਸੰਨ ਪੰਦਰਾਂ ਸੌ ਚੁਹੱਤਰ ਈਸਵੀ 'ਚ ਭਾਈ ਜੇਠਾ ਜੀ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਦਾ ਤਿਲਕ ਬਾਬਾ ਬੁੱਢਾ ਜੀ ਕੋਲੋਂ ਲਗਵਾਇਆ ਸੀ। ਸੰਗਤ ਜੀ, ਇੱਥੇ ਗੁਰੂ ਅਮਰਦਾਸ ਜੀ ਅਤੇ ਗੁਰੂ ਰਾਮਦਾਸ ਜੀ ਦਾ ਜੋਤੀ ਜੋਤ ਅਸਥਾਨ ਵੀ ਹੈ। ਸੰਗਤ ਜੀ, ਇੱਥੇ ਗੁਰੂ ਜੀ ਦੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਚੌਂਕਾ ਚੁੱਲ੍ਹਾ ਅਤੇ ਗੁਰੂ ਅਰਜਨ ਸਾਹਿਬ ਜੀ ਦਾ ਪਾਵਨ ਥੰਮ੍ਹ ਮੌਜੂਦ ਹੈ, ਜੋ ਆਪ ਸੰਗਤ ਜੀ ਦਰਸ਼ਨ ਕਰਕੇ ਹਟੇ ਹੋ। ਸੰਗਤ ਜੀ ਸੰਗਤ ਜੀ ਇਸ ਸਥਾਨ ਨੂੰ ਗੁਰੂ ਜੀ ਦੇ ਪੁੱਤਰ ਬਾਬਾ ਮੋਹਨ ਜੀ ਦਾ ਚੁਬਾਰਾ ਕਰਕੇ ਜਾਣਿਆ ਜਾਂਦਾ ਹੈ। ਬਾਬਾ ਮੋਹਨ ਜੀ ਨੇ ਇਸ ਸਥਾਨ ਤੋਂ ਬਾਣੀ ਦੀਆਂ ਪੋਥੀਆਂ ਗੁਰੂ ਅਰਜਨ ਸਾਹਿਬ ਜੀ ਨੂੰ ਭੇਟ ਕੀਤੀਆਂ ਸਨ। ਸੰਗਤ ਜੀ, ਇਹ ਸੀ ਜੀ ਕੁਝ ਇਤਿਹਾਸਕ ਜਾਣਕਾਰੀ ਜੋ ਆਪ ਜੀ ਨਾਲ ਆਪਾਂ ਸਾਂਝੀ ਕੀਤੀ ਆ। ਜੇ ਜਾਣਕਾਰੀ ਇਤਿਹਾਸ ਬਾਰੇ ਕੋਈ ਬੋਲਦੇ ਹੋਏ ਗਲਤੀ ਹੋਈ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਮਾਫ ਕਰਨਾ ਜੀ। ਸੰਗਤ ਜੀ, ਜਦੋਂ ਆਪਾਂ ਗੁਰੂ ਘਰ ਦੇ ਅੰਦਰ ਐਂਟਰ ਹੀ ਹੁੰਦੇ ਆ ਨਾ, ਗੁਰਦੁਆਰਾ ਚੁਬਾਰਾ ਸਾਹਿਬ, ਤੇ ਇੱਥੇ ਜਨਮ ਸਥਾਨ ਵੀ ਹੈ ਗੁਰੂ ਅਰਜਨ ਸਾਹਿਬ ਜੀ ਦਾ, ਜਿੱਦਾਂ ਤੁਹਾਨੂੰ ਦੱਸ ਕੇ ਹਟੇ ਆ ਤੇ ਤੁਸੀਂ ਦਰਸ਼ਨ ਵੀ ਕਰਕੇ ਹਟੇ ਆ। ਤੇ ਜਦੋਂ ਆਪਾਂ ਗੇਟ ਤੋਂ ਐਂਟਰ ਹੁੰਦੇ ਆ ਨਾ, ਉਹਦੇ ਨਾਲ ਹੀ ਪੌੜੀਆਂ ਉਤਰਦੀਆਂ ਉਹਦੇ ਥੱਲੇ ਨੂੰ ਜੀ।
ਤੇ ਇੱਥੋਂ ਹੀ ਤੁਸੀਂ ਥੱਲੇ ਉਤਰ ਕੇ ਆਹ ਭੋਰਾ ਸਾਹਿਬ ਹੈ, ਜੇ ਦਰਸ਼ਨ ਕਰਨੇ ਹੋਣ ਤਾਂ ਬਹੁਤ ਸੋਹਣਾ ਬਣਿਆ ਹੋਇਆ ਹੈ ਜੀ। ਤੇ ਇੱਧਰੋਂ ਫਿਰ ਪੌੜੀਆਂ ਚੜ੍ਹ ਕੇ ਉੱਪਰ ਜਾ ਹੋ ਜਾਂਦਾ, ਨਾਲ ਨਾਲ ਹੀ ਪੌੜੀਆਂ ਆ, ਇੱਧਰ ਆਹ ਤੇ ਇੱਧਰ ਆਹ। ਤੇ ਬਾਕੀ ਤੁਹਾਨੂੰ ਥੋੜ੍ਹਾ ਜਿਹਾ ਦਿਖਾਲ ਵੀ ਦਿੰਨੇ ਆ। ਤੇ ਆਹ ਦੇਖੋ ਜੀ, ਬਣਿਆ ਹੋਇਆ ਚੁੱਲ੍ਹਾ ਤੇ ਉਹ ਆਪਣੀ ਚੱਕੀ ਦੇ ਪੁੜ ਪਏ ਆ। ਦੇਖੋ ਦ੍ਰਿਸ਼ ਕਿੰਨਾ ਸੋਹਣਾ ਲੱਗ ਰਿਹਾ ਜੀ, ਤੇ ਸ਼ਾਂਤੀ ਬਹੁਤ ਆ, ਵੱਡੀ ਗੱਲ ਇਹ। ਤੇ ਥੱਲਿਓਂ ਵੀ ਕੱਚਾ ਹੀ ਆ, ਲਿਪਿਆ ਹੋਇਆ, ਜਿੱਦਾਂ ਆਪਣੇ ਪੁਰਾਣੇ ਘਰਾਂ 'ਚ ਹੁੰਦਾ ਸੀਗਾ। ਸੋਹਣਾ ਸਾਂਭ ਕੇ ਰੱਖਿਆ ਹੋਇਆ ਯਾਰ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦੀ ਮਿਹਰ ਸਦਕਾ ਸਾਈਕਲ ਤੇ ਦੋ ਵਾਰੀ ਆਪਣੇ ਆਉਣੇ ਹੋ ਗਏ ਇੱਥੇ, ਮਾਲਕ ਲੈ ਆਇਆ ਵਾਹਿਗੁਰੂ। ਤੇ ਬੰਦੇ ਦੀ ਕਿੱਥੇ ਔਕਾਤ ਰੁੜਕੀ ਵਾਲਿਆ ਵੀ ਆਪਣੀ ਮਰਜ਼ੀ ਨਾਲ ਆ ਜਾਵੇ, ਤਾਂ ਮਾਲਕ ਹੀ ਆ। ਇੰਨੇ ਦਿਨ ਹੋ ਗਏ ਤੁਰੇ ਨਹੀਂ ਹੁੰਦਾ ਸੀਗਾ, ਜਦੋਂ ਮਾਲਕ ਦਾ ਹੁਕਮ ਹੋਇਆ ਉਦੋਂ ਹੀ ਤੁਰ ਹੋਇਆ। ਬਹੁਤ ਸੋਹਣਾ ਲੱਗ ਰਿਹਾ, ਐਵੇਂ ਪੱਥਰ ਸੰਗਮਰਮਰ ਲਾਈ ਜਾਂਦੇ ਆ। ਦੇਖੋ ਕਿੰਨਾ ਸੋਹਣਾ ਲੱਗਦਾ ਹੈ ਜੀ, ਕਿੰਨੀ ਸਫਾਈ ਆ। ਬਾਕੀ ਇੱਧਰ ਲਾਈਟਾਂ ਜਗਾ ਕੇ ਦੇਖਦੇ ਹਾਂ ਆਪਾਂ। ਲਾਈਟ ਹੈ ਨਹੀਂ, ਲਾਈਟ ਉੱਦਾਂ ਹੀ ਮੱਠੀ ਮੱਠੀ ਆ, ਇੱਥੇ ਜਗਦੀਆਂ ਵੈਸੇ ਸਾਰੀਆਂ ਤੇ ਮੱਠੀ ਮੱਠੀ ਆ, ਕੈਮਰੇ 'ਚ ਨਹੀਂ ਦਿਖਦੀ ਹੈਗੀ ਲਾਈਟਿੰਗ ਜ਼ਿਆਦਾ। ਤੇ ਉੱਦਾਂ ਇੱਦਾਂ ਬਹੁਤ ਮੱਠਾ ਮੱਠਾ ਇੱਦਾਂ ਹਨੇਰਾ ਅੰਦਰ ਕੀਤਾ, ਬਹੁਤ ਸੋਹਣਾ ਲੱਗਦਾ ਜੀ। ਸੋਹਣਾ ਸਾਂਭ ਕੇ ਰੱਖਿਆ ਆ ਪੁਰਾਣਾ ਜੀ ਸਾਰਾ ਕੁਛ। ਤੇ ਇੱਕ ਸਾਈਡ ਆ ਆ ਜੀ, ਇਹ ਗੁਰੂ ਘਰ ਦੇ ਜਿੱਥੇ ਆਪਣੇ ਗੁਰੂ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ ਨਾ, ਜਿੱਦਾਂ ਵੱਖਰਾ ਵੱਖਰਾ ਸਥਾਨ ਹੈ ਇਸ ਘਰ ਦੇ ਵਿੱਚ, ਜਿੱਦਾਂ ਜਿ ਆਪਣੇ ਗੁਰੂ ਅਮਰਦਾਸ ਜੀ ਵੀ ਕਿਉਂਕਿ ਇੱਥੇ ਕਾਫੀ ਸਮਾਂ ਰਹੇ ਆ ਨਾ, ਉਹਨਾਂ ਦੇ ਸ਼ਹਿਰ ਵਸਾਇਆ ਹੋਇਆ ਇਹ, ਅਤੇ ਇਸ ਕਰਕੇ ਉੱਤੇ ਉਹਨਾਂ ਦੇ ਵੀ ਪ੍ਰਕਾਸ਼ ਕੀਤਾ ਹੋਇਆ ਸਥਾਨ ਇੱਦਾਂ ਆ। ਉਹਨਾਂ ਦੇ ਬੇਟਾ ਜੀ ਦੇ ਵੀ, ਆਪਣੇ ਉਹਨਾਂ ਦੇ ਬੇਟੀ ਜੀ ਦਾ ਵੀ, ਅਤੇ ਇਸ ਕਰਕੇ ਉਹ ਜਿੱਥੇ ਜਿੱਥੇ ਪ੍ਰਕਾਸ਼ ਕੀਤਾ ਉਹਦੇ ਥੱਲੇ ਹੈ ਇਹ ਸਥਾਨ ਜੀ। ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ।
ਬਾਕੀ ਜਿਹੜੀ ਸੰਗਤ ਆਉਂਦੀ ਉਹ ਦਰਸ਼ਨ ਕਰਕੇ ਜਾਂਦੀ ਹੋਣੀ ਆ, ਤੇ ਜਿਹਨਾਂ ਆਪਣੇ ਭੈਣ ਭਰਾਵਾਂ ਨਹੀਂ ਕੀਤੇ ਸੀ, ਮੈਂ ਕਿਹਾ ਉਹਨਾਂ ਨੂੰ ਕਰਵਾ ਦਿੰਦੇ ਆ। ਬਾਕੀ ਹਾਲੇ ਚਾਹ ਨਹੀਂ, ਚਾਹ ਗੱਲ ਨਹੀਂ ਬਣੀ ਹੈਗੀ, ਨਹੀਂ ਤਾਂ ਮੈਂ ਜਾਣਕਾਰੀ ਹੋਰ ਵੀ ਕਾਫੀ ਤੁਹਾਡੇ ਨਾਲ ਸਾਂਝੀ ਕਰ ਦੇਣੀ ਸੀਗੀ। ਤੇ ਆ ਜਾਓ ਜੀ, ਦਰਸ਼ਨ ਆਪਾਂ ਜਾਣੀ ਕਿ ਹੁਣ ਤੁਸੀਂ ਵੀ ਕਰ ਲਏ, ਦਾਸ ਨੇ ਵੀ ਕਰ ਲਏ। ਤੇ ਹੁਣ ਆਪਾਂ ਚੱਲਦੇ ਹਾਂ, ਭਜਾਉਂਦੇ ਹਾਂ ਘੋੜਾ ਪੰਜਾਬ ਦੀਆਂ ਸੜਕਾਂ ਤੇ। ਤੇ ਪਹਿਲਾਂ ਦੇਗ ਦਾ ਪ੍ਰਸ਼ਾਦ ਖਾਈਏ ਲੈ ਕੇ, ਇੱਥੋਂ ਦੀ ਬਾਹਰ ਜਾ ਹੋ ਜਾਂਦਾ ਜੀ ਇੱਦਾਂ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ ਸੰਗਤ ਜੀ, ਦਰਸ਼ਨ ਆਪਾਂ ਕਰ ਲਏ ਆ ਤੇ ਗੁਰੂ ਚਰਨਾਂ 'ਚ ਲਵਾ ਲਈ ਹਾਜ਼ਰੀ। ਹੁਣ ਆਪਾਂ ਘੋੜਾ ਭਜਾਉਂਦੇ ਆ ਪੰਜਾਬ ਦੀਆਂ ਸੜਕਾਂ ਤੇ। ਤੇ ਘੋੜੇ ਦਾ ਰੂਟ ਅੱਜ ਵੀ ਸੰਗਤ ਜੀ ਉਹੀ ਹੀ ਆ ਜਿਹੜੇ ਰੂਟ ਰਾਹੀਂ ਕੱਲ੍ਹ ਆਪਾਂ ਗੋਇੰਦਵਾਲ ਸਾਹਿਬ ਪਹੁੰਚੇ ਸੀਗੇ ਬਾਸਰਕੇ ਤੋਂ। ਅੱਜ ਵੀ ਰੂਟ ਆਪਣਾ ਉਧਰ ਨੂੰ ਹੀ ਆ। ਲਓ ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਬੌਲੀ ਸਾਹਿਬ ਗੋਇੰਦਵਾਲ ਸਾਹਿਬ। ਤੇ ਰਾਤ ਆਪਾਂ ਇੱਥੇ ਰੁਕੇ ਸੀਗੇ, ਜਿੱਦਾਂ ਆਪ ਜੀ ਨੂੰ ਪਤਾ ਹੀ ਆ। ਤੇ ਸੰਗਤ ਜੀ, ਹੁਣ ਆਪਾਂ ਇੱਥੋਂ ਪਾਉਂਦੇ ਆ ਜੀ ਚਾਲੇ। ਤੇ ਜੇ ਸੰਗਤ ਨੇ ਗੋਇੰਦਵਾਲ ਸਾਹਿਬ ਦੇ ਦਰਬਾਰ ਦੇ ਵੀ ਦਰਸ਼ਨ ਕਰਨੇ ਹੋਣ ਤੇ ਜਾਂ ਇਤਿਹਾਸ ਬਾਰੇ ਜਾਣਕਾਰੀ ਥੋੜ੍ਹੀ ਰੁਚੀ ਰੱਖਣ ਵਾਲਿਆਂ ਨੇ ਵੀਡੀਓ ਦੇਖਣੀ ਹੋਵੇ, ਤਾਂ ਮੇਰੇ ਭੈਣ ਭਰਾ ਆਪਣੇ ਜਿਹੜਾ ਸਫ਼ਰ ਸੀਗਾ ਗੁਰੂ ਅਰਜਨ ਸਾਹਿਬ ਜੀ ਵਾਲਾ ਮਾਰਗ ਵਿਆਹ ਵਾਲਾ, ਜਿਹੜਾ ਆਪਾਂ ਮੌ ਸਾਹਿਬ ਤੱਕ ਕੀਤਾ ਸੀਗਾ, ਆਪਾਂ ਸ਼ੁਰੂਆਤ ਇੱਥੋਂ ਹੀ ਕੀਤੀ ਸੀ। ਆਪਾਂ ਪਹਿਲੀਆਂ ਵੀਡੀਓ 'ਚ ਵੀ ਦੱਸ ਹਟੇ, ਕੱਲ੍ਹ ਦੀ 'ਚ ਵੀ, ਤੇ ਉਹ ਵੀਡੀਓ ਕੱਢ ਕੇ ਸੰਗਤ ਜੀ ਤੁਸੀਂ ਦੇਖ ਸਕਦੇ ਆ। ਤੇ ਆ ਜਾਓ ਜੀ, ਪਾਉਂਦੇ ਆ ਫਿਰ ਚਾਲੇ। ਲਾਓ ਜੀ ਜੈਕਾਰਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਜਨਮ ਸਥਾਨ ਗੁਰੂ ਅਰਜਨ ਸਾਹਿਬ ਜੀ ਦੇ ਗੁਰੂ ਘਰ ਤੋਂ ਚੱਲ ਕੇ ਆਪਾਂ ਸ਼ਹੀਦ ਭਾਈ ਵੀਰ ਸਿੰਘ ਜੀ ਪਿੰਡ ਨਰੰਗਾਬਾਦ ਨੂੰ ਕ੍ਰੋਸ ਕਰ ਲਿਆ ਆ। ਤੇ ਤਰਨ ਤਾਰਨ ਰਹਿ ਗਿਆ ਆਪਾਂ ਨੂੰ ਸੱਤ ਅੱਠ ਕਿਲੋਮੀਟਰ ਇੱਥੋਂ। ਰੂਟ ਆਪਣਾ ਉਹੀ ਆ, ਕੱਲ੍ਹ ਵਾਲਾ ਹੀ ਆ। ਰੁਕੇ ਆਪਾਂ ਦੱਸ ਕੇ ਕੱਲ੍ਹ ਦਾ ਇੱਕ ਸੇਮ ਬਚਿਆ ਆ, ਮੈਂ ਕਿਹਾ ਇਹ ਝੰਬੇ ਹੀ ਦਿੰਨੇ ਆ ਹੁਣ, ਨਾਲੇ ਘੜੀ ਬਹਾਨੇ ਨਾਲ ਸਾਹ ਸੂਹ ਆ ਜਾਂਦਾ। ਸਹੀ ਆ ਨਾ?
ਲਓ ਜੀ, ਸਫ਼ਰ ਰਹਿ ਗਿਆ ਆਪਣਾ ਸਾਰਾ ਦਸ ਕਿਲੋਮੀਟਰ। ਤਰਨ ਤਾਰਨ ਸ਼ਹਿਰ ਤੋਂ ਕਾਫੀ ਅੱਗੇ ਆ ਗਏ ਆਪਾਂ ਜਾਣੀ। ਤੇ ਇੱਥੇ ਆਪਾਂ ਨੂੰ ਵੇਲਣਾ ਦੇ ਪਏ ਰਸ ਦਾ, ਵੇਲਣਾ ਦੇਣ ਦੇ ਕਾਰਨ ਆਪਾਂ ਰੁਕ ਗਏ। ਮੈਂ ਕਿਹਾ ਰਸ ਦਾ ਗਲਾਸ ਪੀਂਦੇ ਆ, ਥੋੜ੍ਹਾ ਜਿਹਾ ਲੂਣ ਜ਼ਿਆਦਾ ਸੱਟ ਕੇ। ਤੇ ਬਾਕੀ ਆਪਾਂ ਇਹ ਵੀ ਦੇਖਦੇ ਸੀਗੇ ਵੀ ਆਪਣੇ ਬੰਦਾ ਹੋਵੇ ਕੋਈ ਖਾਲਸਾ, ਮਿਹਨਤ ਕਰਦੇ ਆ, ਵੀ ਇਹਨਾਂ ਕੋਲੋਂ ਪੀਂਦੇ ਆ। ਤੇ ਤਾਂ ਜ਼ਿਆਦਾਤਰ ਇਸ ਰੋਡ ਤੇ ਜਿੰਨੇ ਵੇਲਣੇ ਆ ਜ਼ਿਆਦਾਤਰ ਆਪਣੇ ਸਿੰਘਾਂ ਦੇ ਹੀ ਆ, ਪੰਜਾਬੀਆਂ ਦੇ ਹੀ ਆ। ਜਿਹੜਾ ਤਰਨ ਤਾਰਨ ਤੋਂ ਅੰਮ੍ਰਿਤਸਰ ਨੂੰ ਰੋਡ ਜਾਂਦਾ ਆ, ਆਪਣੇ ਸਿੰਗਰ ਰੋਡ ਜਿਹੜਾ ਜਾਂਦਾ ਆ, ਇੱਕ ਪਰੋਂ ਹਾਈਵੇ ਵਾਲਾ ਜਾਂਦਾ ਆ, ਇਹ ਜਿਹੜਾ ਸਿੰਗਰ ਰੋਡ ਹੈ ਤਰਨ ਤਾਰਨ ਤੋਂ ਅੰਮ੍ਰਿਤਸਰ ਨੂੰ, ਉਹ ਆ ਜੀ ਰੋਡ ਇਹ। ਬਾਈ ਨੇ ਤਾਂ ਰਸ ਦੇ ਗਲਾਸ ਵੀ ਡੇਢ ਪਲਾਤਾ ਵੀਹਾਂ ਰੁਪਈਆਂ 'ਚ। ਮਸ਼ੀਨ ਬਹੁਤ ਵਧੀਆ ਲੱਗੀ ਆਪਾਂ ਨੂੰ ਇਹਨਾਂ ਦੀ, ਤੁਹਾਨੂੰ ਦਿਖਾਲਦੇ ਆ। ਯਾਨੀ ਕਿ ਵੇਲਣਾ ਜਿਹੜਾ ਇਹਨਾਂ ਦਾ ਆਹ ਆ ਜੀ ਵੇਲਣਾ ਇਹਨਾਂ ਦਾ। ਵੇਲਣੇ ਦਾ ਰੇਟ ਪੁੱਛਿਆ ਆਪਾਂ ਸੱਤਰ ਹਜ਼ਾਰ ਰੁਪਈਆ। ਤੇ ਬਾਕੀ ਨਾ ਇਹਦਾ ਕੋਈ ਰੌਲਾ ਰੱਪਾ, ਤੇ ਰਸ ਵੀ ਫਿਲਟਰ ਹੋ ਕੇ ਆਉਂਦੀ ਆ ਕਹਿਣ। ਤੇ ਆ ਇਹਦੀ ਮੋਟਰ ਹੈ ਇਹਦੀ, ਤੇ ਪੈਟਰੋਲ ਤੇ ਆ ਇਹ, ਤੇ ਤੇਲ ਖਾਂਦੀ ਆ ਇਹ। ਯਾਨੀ ਕਿ ਬਾਈ ਕਹਿੰਦਾ ਸਾਰੀ ਦਿਹਾੜੀ ਦੇ ਵਿੱਚ ਵੀ ਜਦੋਂ ਗਾਹਕ ਆਉਣਾ ਉਦੋਂ ਹੀ ਚਲਾਉਣੀ ਆ, ਪਾਈਆ ਵਧੀਆ ਖਾਂਦਾ ਜੀ, ਖਾਂਦੀ ਆ ਇਹ ਸਾਰਾ ਮੋਟਰ ਇਹ। ਬਾਈ ਮਾੜੀ ਸਟਾਰਟ ਕਰਕੇ ਦਿਖਾਣੀ ਯਾਰ।
ਇਹ ਘੰਟੇ ਦਾ ਚਾਰ ਸੌ ਚਾਰ ਸੌ ਐਮ ਐਲ ਖਾਂਦੀ ਆ।
ਘੰਟੇ ਦਾ ਚਾਰ ਸੌ ਐਮ ਐਲ ਹੈ। ਸਟਾਰਟਿੰਗ ਬਹੁਤ ਵਧੀਆ ਇਹਦੀ, ਸਟਾਰਟਿੰਗ ਬਹੁਤ ਵਧੀਆ। ਲਾ ਦੇਖੋ ਜੀ, ਇਹ ਬਸ ਆ ਯਾਰ ਵਧੀਆ ਲੱਗਾ ਬਾਈ ਜੁਗਾੜ। ਸਟਾਰਟਿੰਗ ਦੀ ਵੀ ਬਹੁਤ ਮੌਜ ਆ, ਨਾ ਆਵਾਜ਼ ਆ ਕੋਈ ਜੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ, ਨਿਸ਼ਾਨ ਸਾਹਿਬ ਮੀਰੀ ਤੇ ਪੀਰੀ ਦੇ। ਤੇ ਸੰਗਤ ਜੀ, ਆਪਾਂ ਪਹੁੰਚ ਗਏ ਆ ਜੀ ਗੁਰਦੁਆਰਾ ਜਨਮ ਸਥਾਨ ਪਾਤਸ਼ਾਹੀ ਛੇਵੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
Pausing right.
ਸੰਗਤ ਜੀ, ਫਿਰ ਦਰਸ਼ਨ ਤੇ ਨਾਲੇ ਕਰਦੇ ਆ ਇਤਿਹਾਸ ਦੀ ਜਾਣਕਾਰੀ ਜਿੰਨੀ ਕੋਈ ਤੁਹਾਡੇ ਨਾਲ ਸਾਂਝੀ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੋ ਤੁਸੀਂ ਆਪ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਪਵਿੱਤਰ ਸਥਾਨ ਹੈ ਜੀ ਜਨਮ ਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ। ਪਿੰਡ ਹੈ ਜੀ ਇਹ ਗੁਰੂ ਕੀ ਬਡਾਲੀ।
ਸੰਗਤ ਜੀ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਵਡਾਲੀ ਦੇ ਭਾਈ ਭਾਗੂ ਜੀ, ਭਾਈ ਢੋਲ ਜੀ, ਭਾਈ ਖਾਨ ਜੀ ਅਤੇ ਇੱਥੋਂ ਦੀ ਸੰਗਤ ਦੇ ਕਹਿਣ ਤੇ ਵਡਾਲੀ ਵਿਖੇ ਨਿਵਾਸ ਕੀਤਾ। ਪਹਿਲਾਂ ਇਸ ਨਗਰ ਦਾ ਨਾਮ ਵਡਾਲੀ ਸੀ, ਪਰ ਗੁਰੂ ਸਾਹਿਬ ਜੀ ਦੇ ਨਿਵਾਸ ਰੱਖਣ ਕਰਕੇ ਇਹ ਨਗਰ ਗੁਰੂ ਕੀ ਵਡਾਲੀ ਕਰਕੇ ਪ੍ਰਸਿੱਧ ਹੋ ਗਿਆ। ਗੁਰੂ ਸਾਹਿਬ ਜੀ ਗੁਰੂ ਕੀ ਵਡਾਲੀ ਵਿਖੇ ਪੰਦਰਾਂ ਸੌ ਚੁਰਾਨਵੇਂ ਈਸਵੀ ਤੋਂ ਪੰਦਰਾਂ ਸੌ ਸਤਾਨਵੇਂ ਈਸਵੀ ਤੱਕ ਰਹੇ। ਇੱਥੇ ਹੀ ਭੋਰਾ ਸਾਹਿਬ ਵਾਲੀ ਜਗ੍ਹਾ ਤੇ ਗੁਰੂ ਅਰਜਨ ਸਾਹਿਬ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਪਵਿੱਤਰ ਕੁੱਖ ਤੋਂ ਬਿਕਰਮੀ ਸੰਮਤ ਸੋਲਾਂ ਸੌ ਬਵੰਜਾ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਬਾਲ ਗੁਰੂ ਹਰਗੋਬਿੰਦ ਜੀ ਦਾ ਬਚਪਨ ਇਸ ਜਗ੍ਹਾ ਤੇ ਹੀ ਬੀਤਿਆ। ਇਸ ਸਥਾਨ ਤੇ ਸੰਗਤ ਜੀ ਅੱਜ ਕੱਲ੍ਹ ਗੁਰਦੁਆਰਾ ਜਨਮ ਅਸਥਾਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਰੂਪ ਵਿੱਚ ਸੁਸ਼ੋਭਿਤ ਹੈ। ਗੁਰਦੁਆਰਾ ਸਾਹਿਬ ਦੇ ਨਾਲ ਹੀ ਪੁਰਾਤਨ ਖੂਹ ਵੀ ਮੌਜੂਦ ਹੈ। ਗੁਰੂ ਕੀ ਵਡਾਲੀ ਵਿਖੇ ਹੀ ਪ੍ਰਿਥੀ ਚੰਦ ਅਤੇ ਉਸ ਦੀ ਘਰਵਾਲੀ ਕਰਮੋ ਨੇ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਣ ਉਪਰੰਤ ਗੁਰਿਆਈ ਹਥਿਆਉਣ ਲਈ ਹਰ ਹਲ ਹੀਲਾ ਵਰਤਿਆ। ਸੰਗਤ ਜੀ, ਉਹਨਾਂ ਨੇ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਾਰਨ ਵਾਸਤੇ ਦਾਈ ਦੇ ਅਸਥਨਾਂ ਨੂੰ ਜ਼ਹਿਰ ਲਗਵਾ ਕੇ ਭੇਜਿਆ, ਪਰੰਤੂ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੁੱਧ ਨਾ ਲਿਆ। ਦਾਈ ਜ਼ਹਿਰ ਕਾਰਨ ਬੇਹੋਸ਼ ਹੋ ਕੇ ਡਿੱਗ ਪਈ। ਸੰਗਤ ਜੀ, ਇਸ ਤੋਂ ਬਾਅਦ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਖਤਮ ਕਰਨ ਵਾਸਤੇ ਸਪੇਰੇ ਰਾਹੀਂ ਜ਼ਹਿਰੀਲਾ ਸੱਪ ਛੱਡਿਆ ਗਿਆ, ਪਰੰਤੂ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜ਼ਮੀਨ ਤੇ ਰਗੜ ਰਗੜ ਕੇ ਸੱਪ ਮਾਰ ਦਿੱਤਾ। ਇਸ ਤੋਂ ਮਗਰੋਂ ਪ੍ਰਿਥੀਏ ਅਤੇ ਕਰਮੋ ਨੇ ਖਿਡਾਵੇ ਬ੍ਰਾਹਮਣ ਰਾਹੀਂ ਦਹੀਂ ਵਿੱਚ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕਰਵਾਈ, ਪਰ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਕੋਈ ਨੁਕਸਾਨ ਨਾ ਕਰ ਸਕੇ। ਬ੍ਰਾਹਮਣ ਦੇ ਤੜਫ ਤੜਫ ਕੇ ਮਰ ਜਾਣ ਤੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਅਕਾਲ ਪੁਰਖ ਦੇ ਸ਼ੁਕਰਾਨੇ ਵਿੱਚ ਕੁਝ ਲਿਖਿਆ ਤੇ ਸ਼ਬਦ ਉਚਾਰਨ ਕੀਤੇ। ਪਹਿਰਾਓ ਮਹੱਲਾ ਪੰਜਵਾਂ। ਲੇਪ ਨ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੇ ਸੂਲ। ਇਹ ਹੈ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਅੰਗ ਗਿਆਰਾਂ ਸੌ ਸੈਂਤੀ।
ਸੰਗਤ ਜੀ, ਇਸ ਤੋਂ ਬਾਅਦ ਵੀ ਪ੍ਰਿਥੀ ਚੰਦ ਅਤੇ ਕਰਮੋ ਨੇ ਗੁਰੂ ਸਾਹਿਬ ਜੀ ਦੇ ਪਰਿਵਾਰ ਨਾਲ ਈਰਖਾ ਜਾਰੀ ਰੱਖੀ, ਪਰੰਤੂ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੇ ਸਦਾ ਹੀ ਇਹਨਾਂ ਨੂੰ ਬਖਸ਼ਿਆ ਅਤੇ ਭਲਾ ਮਨਾਇਆ। ਗੁਰਦੁਆਰਾ ਜਨਮ ਅਸਥਾਨ ਤੇ ਹਰ ਸਾਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਸੰਗਤਾਂ ਰਲ ਮਿਲ ਕੇ ਮਨਾਉਂਦੀਆਂ ਹਨ। ਸੰਗਤ ਜੀ, ਦੇਸ਼ ਵਿਦੇਸ਼ ਤੋਂ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਹਨ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਹਨ। ਸੰਗਤ ਜੀ, ਇਹ ਜਨਮ ਸਥਾਨ ਗੁਰੂ ਕੀ ਵਡਾਲੀ ਤੇ ਬਾਸਰਕੇ ਬਾਸਰਕੇ ਦੇ ਬਿਲਕੁਲ ਨਾਲ ਹੀ ਹੈ ਜੀ, ਚਾਰ ਪੰਜ ਕਿਲੋਮੀਟਰ ਤੇ ਜਨਮ ਸਥਾਨ ਬਾਸਰਕੇ ਆ ਜੀ, ਆਪਣੇ ਦੂਜੇ ਆਪਣੇ ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਦਾ ਜੀ। ਸੰਗਤ ਜੀ, ਉਹ ਦਰਸ਼ਨ ਕਰਨ ਜਾਂਦੇ ਆ ਤਾਂ ਜ਼ਰੂਰ ਜਨਮ ਸਥਾਨਾਂ 'ਤੇ ਇੱਥੇ ਦਰਸ਼ਨ ਕਰਕੇ ਆਇਆ ਕਰੋ ਜੀ। ਬਾਕੀ ਇੰਨੀ ਕੁ ਜਾਣਕਾਰੀ ਸੀ ਜੀ, ਉਹ ਆਪ ਜੀ ਨਾਲ ਸਾਂਝੀ ਕੀਤੀ। ਜੇ ਜਾਣਕਾਰੀ ਦਿੰਦੇ ਹੋਏ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਆ ਜੀ।